ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਵਿੱਕੀ ਮਲਕ ਦੀ ਬਟਾਲਾ ਤੋਂ ਏਅਰਪੋਰਟ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਪਿੰਡ ਭਲੇਰ, ਜ਼ਿਲ੍ਹਾ ਨਨਕਾਣਾ ਸਾਹਿਬ ਤੋਂ ਆਪਣੀ ਜਨਮ ਭੂਮੀ ਪਿੰਡ ਮਚਰਾਵਾਂ 'ਚ ਪੰਤਾਲੀ ਦਿਨ ਦੀ ਯਾਤਰਾ ਤੇ ਆਏ ਬਾਨਵੇਂ ਸਾਲਾਂ ਬਜ਼ੁਰਗ ਖੁਰਸ਼ੀਦ ਅਹਿਮਦ ਨੇ ਬਟਾਲਾ ਵਿਖੇ ਪਾਰੋਂ ਉੱਜੜ ਕੇ ਬਟਾਲਾ ਵਸੇ ਪਰਿਵਾਰਾਂ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਇਸ ਤੋਂ ਪਹਿਲਾਂ ਬਾਪੂ ਖੁਰਸ਼ੀਦ ਨੇ ਮਸਾਣੀਆਂ ਸਥਿਤ ਹਜ਼ਰਤ ਬਦਰ ਸ਼ਾਹ ਦੀਵਾਨ ਦੀ ਦਰਗਾਹ ਤੇ ਸਿਜਦਾ ਕੀਤਾ। ਬਾਪੂ ਖੁਰਸ਼ੀਦ ਨੇ ਭਾਰਤ ਪਾਕ ਵੰਡ ਦੀਆਂ ਯਾਦਾਂ ਨੂੰ ਯਾਦ ਕਰਦਿਆਂ ਮਨ ਭਰ ਲਿਆ। ਗੱਲਬਾਤ ਕਰਦਿਆਂ ਬਾਪੂ ਖੁਰਸ਼ੀਦ ਨੇ ਕਿਹਾ ਕਿ ਇੱਥੇ ਆਣ ਕੇ ਮੇਰਾ ਜਿਊਣਾ ਸਫਲ ਹੋ ਗਿਆ। ਓਏ ਬਜ਼ੁਰਗ ਖੁਰਸ਼ੀਦ ਅਹਿਮਦ ਨੇ ਭਲੇਰ ਪਰਿਵਾਰ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ ਅਤੇ ਮਚਰਾਵਾਂ ਦੇ ਬਚਪਨ ਦੀਆਂ ਯਾਦਾਂ ਨੂੰ ਵੀ ਹੂਬਹੂ ਵਰਣਨ ਕੀਤਾ। ਬਾਪੂ ਖੁਰਸ਼ੀਦ ਨੇ ਗੱਲਾਂ ਕਰਦਿਆਂ ਕਿਹਾ ਕਿ ਇੱਥੇ ਆਣ ਕੇ ਉਸ ਦਾ ਹੱਜ ਹੋ ਗਿਆ ਹੈ। ਡੀਪੀਆਰਓ ਇੰਦਰਜੀਤ ਸਿੰਘ ਹਰਪੁਰਾ ਨੇ ਬਾਪੂ ਖੁਰਸ਼ੀਦ ਅਹਿਮਦ ਦੇ ਪਰਿਵਾਰ ਤੇ ਲਹਿੰਦੇ ਸਿੱਖ ਵਿਰਾਸਤਾਂ ਬਾਰੇ ਜਾਣਕਾਰੀ ਲਈ। ਇਸ ਮੌਕੇ ਵਿਰਾਸਤੀ ਮੰਚ ਬਟਾਲਾ ਵੱਲੋਂ ਬਾਪੂ ਖੁਰਸ਼ੀਦ ਅਹਿਮਦ ਨੂੰ ਲੋਈ ਭੇਂਟ ਕਰਕੇ ਸਨਮਾਨ ਦਿੱਤਾ ਗਿਆ। ਇਸ ਮੌਕੇ ਵਿਰਾਸਤੀ ਮੰਚ ਬਟਾਲਾ ਨੇ ਮੰਗ ਕੀਤੀ ਕਿ ਦੋਹਾਂ ਦੇਸ਼ਾਂ ਨੂੰ ਲਹਿੰਦੇ ਅਤੇ ਚੜ੍ਹਦੇ ਪੰਜਾਬ 'ਚ ਰਹਿੰਦੇ ਬਜ਼ੁਰਗਾਂ ਨੂੰ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਆਉਣ ਜਾਣ ਲਈ ਵੀਜ਼ਾ ਦਿੱਤਾ ਜਾਵੇ ਤਾਂ ਕਿ ਉਹ ਆਪਣੀਆਂ ਵਿਰਾਸਤਾਂ ਨੂੰ ਤੇ ਆਪਣੇ ਪੁਰਾਣਿਆਂ ਘਰਾਂ ਨੂੰ ਜਿਹੜਾ ਆ ਉਹ ਦੇਖ ਸਕਣ ਤੇ ਆਪਣੇ ਆਪ ਨੂੰ ਸੰਜੀਦਾ ਕਰ ਸਕਣ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਆਓ ਸੁਣਦੇ ਆ ਬਾਪੂ ਖੁਰਸ਼ੀਦ ਦੀਆਂ ਮਿੱਠੀਆਂ ਮਿੱਠੀਆਂ ਯਾਦਾਂ ਵਾਲੀਆਂ ਗੱਲਾਂ।
ਸ਼ਹਿਰ ਭਲੇਰ ਵੱਡਾ ਥਾਂਗੇ ਦੇ ਲਾਗੇ।
ਨਾ ਖੁਰਸ਼ੈਦ।
ਖੁਰਸ਼ੈਦ। ਇੱਥੇ ਕਿਹੜਾ ਪਿੰਡ ਸੀ ਤੁਹਾਡਾ?
ਇੱਥੇ ਮਚਰਾਵਾਂ।
ਮਚਰਾਵਾਂ, ਸ੍ਰੀ ਹਰਗੋਬਿੰਦਪੁਰ ਦੇ ਲਾਗੇ ਵਾਲਾ।
ਹਾਂ।
ਤੇ ਜਦੋਂ ਇੱਥੋਂ ਵੰਡ ਹੋਈ ਸੀ, ਜਦੋਂ ਇੱਧਰੋਂ ਗਏ ਸੀ ਉੱਜੜ ਕੇ, ਉਦੋਂ ਤੁਹਾਡੀ ਉਮਰ ਕਿੰਨੀ ਸੀ ਉਦੋਂ?
ਉਹ ਚਾਲੀ ਪੰਤਾਲੀ।
ਅੱਛਾ ਜੀ।
ਹਾਂ।
ਤੇ ਉਦੋਂ ਦੇ ਉਦੋਂ ਦੇ ਹੁਣ ਆਏ ਜੇ?
ਪਝੱਤਰ ਸਾਲ ਹੋ ਗਏ ਨੇ ਹੁਣ।
ਹਾਂ।
ਤੇ ਫਿਰ ਯਾਦ ਆਉਂਦਾ ਸੀ ਪਿੰਡ ਤੁਹਾਨੂੰ ਆਪਣਾ?
ਮੈਂ ਇਹ ਰਾਤ ਦਿਨ ਧਿਆਨ ਹੀ ਇੱਥੇ ਹੁੰਦਾ ਹੈ। ਹਾਂ, ਜਾਇਦਾਦ ਸਾਡੀ ਇੱਥੇ ਬੜੀ ਸੀ।
ਜਨਮ ਹੋਏ ਵੇ।
ਹਾਂਜੀ ਹਾਂਜੀ।
ਮੈਨੂੰ ਭੁੱਲਦਾ ਨਹੀਂ, ਮਾਂ ਪਿਓ ਮੇਰਾ
ਹਾਂਜੀ।
ਫੌਤ ਹੋ ਗਿਆ।
ਹਾਂਜੀ ਹਾਂਜੀ।
ਤੇ ਭਰਾ ਸੀ ਅਸੀਂ ਚਾਰ।
ਹਾਂਜੀ।
ਮੈਂ ਵੱਡਾ ਸੀ ਸਾਰਿਆਂ ਚੋਂ। ਹਾਂ।
ਹਾਂਜੀ ਹਾਂਜੀ।
ਤੇ ਅੱਲਾ ਦੀ ਖੈਰ ਸੀ।
ਹਾਂਜੀ।
ਹਰ ਸ਼ੈ ਦੁਨੀਆ ਦੀ ਇਹ ਸਾਡੇ ਸਾਡੇ ਘਰੋਂ ਨਿਕਲਦੀ ਆ।
ਹਾਂਜੀ।
ਹਾਂ, ਤੇ ਸੌਖੇ ਆ।
ਹਾਂਜੀ।
ਕੋਈ ਇਹ ਨਹੀਂ ਵੀ ਐਵੇਂ ਹੀ ਆ।
ਹਾਂਜੀ ਹਾਂਜੀ।
ਹਾਂ, ਰਕਬਾ ਵੀ ਚਾਰ ਕਮਾ ਇੱਥੇ ਮਜਰਾਵਾਂ ਦਾ ਰਕਬਾ ਜਿਹੜਾ ਵਾ ਸਾਨੂੰ ਘੱਟ ਮਿਲਿਆ ਥੋੜਾ।
ਇੱਧਰ ਗੱਲ ਕਰੋ।
ਨਹੀਂ, ਪਿੰਡ ਭਲੇਰ ਚ ਪੂਰਾ ਮਿਲ ਗਿਆ ਜਾ ਕੇ।
ਘੱਟ ਘੱਟ।
ਉੱਥੇ ਰਕਬਾ ਪੂਰਾ ਮਿਲ ਗਿਆ ਸੀ ਕਿ ਘੱਟ ਮਿਲਿਆ ਉੱਥੇ?
ਉੱਥੇ ਮਿਲਿਆ ਹੀ ਨਹੀਂ। ਉੱਥੇ ਅਸੀਂ ਜ਼ਮੀਨ ਲਈ ਸੀ ਹੋਰ ਤੋਂ, ਉਹ ਮੈਂ ਉਹ ਸਾਨੂੰ ਸੱਤ ਅੱਠ ਕਿੱਲੇ ਮਿਲੇ ਤੇ ਸਰਕਾਰੀ ਰਕਬਾ ਇੱਕ ਅੱਧਾ ਮੁਰੱਬਾ ਉਹ ਤੇ ਮੈਂ ਕਬਜ਼ਾ ਕਰ ਲਿਆ।
ਅੱਛਾ। ਅੱਛਾ।
ਅੱਛਾ, ਸਿਰਫ ਅੱਧਾ ਮੁਰੱਬਾ ਮਿਲਿਆ।
ਹਾਂ, ਗੌਰਮੈਂਟ ਨੇ ਨਹੀਂ ਦਿੱਤਾ, ਮੈਂ ਆਪਣਾ ਹੀ ਕਬਜ਼ਾ ਆਪ ਹੀ ਕੀਤਾ।
ਉਹ ਕੋਈ ਕਬਜ਼ਾ ਕਰ ਲਿਆ ਬਾਪੂ।
ਅੱਛਾ ਅੱਛਾ ਅੱਛਾ।
ਹਾਂ, ਮੈਂ ਕਿਹਾ ਸਾਨੂੰ ਤੇ ਮਿਲੀ ਨਹੀਂ।
ਬਹੁਤ ਬਾਤ, ਬਹੁਤ ਬਾਤ ਨਾਲ।
ਅੱਛਾ ਅੱਛਾ।
ਚੰਗਾ ਰਿਹਾ
ਬਾਬਾ, ਇੱਕ ਤੁਸੀਂ ਗੱਲ ਕਰਦੇ ਸੀ ਕੋਈ ਗ-
ਆ ਉਹ ਬਹੁਤ ਬੰਦਾ ਸਹੀ ਸੀ।
ਆਜਾ ਆਜਾ ਪੁੱਤਰ ਆਜਾ।
ਹਾਂ।
ਤੁਹਾਡੀ ਉਹਦਾ ਹੈਗੀ ਜਾਣ ਪਛਾਣ ਉਹਦੇ ਨਾਲ?
ਹਾਂ,
ਯਾਰੀ ਯਾਰੀ ਇਹ ਵੀ ਯਾਰੀ।
ਸਾਡੇ ਕੋਲ ਇਹਨਾਂ ਦਾ ਹੈ।
ਅੱਛਾ।
ਗੌਰਮੈਂਟ ਗੌਰਮੈਂਟ ਦਾ ਤੇ ਉਹਦਾ ਝਗੜਾ ਸੀ, ਤੇਰੇ ਮੇਰੇ ਨਾਲ ਤੇ ਕੋਈ ਝਗੜਾ ਹੀ ਨਹੀਂ।
ਅੱਛਾ।
ਹਾਂ, ਮੇਰਾ ਯਾਰ ਸੀ। ਹਾਂ, ਸਹੀ ਪੁੱਛੇ ਤੇ ਜਦੋਂ ਜਦੋਂ ਮੇਰਾ ਖਬਰ ਐਸਾ ਆਉਣਾ ਨਾ, ਸ਼ਾਮ ਨੂੰ ਆਉਣਾ ਨੇਰੇ, ਬਈ ਕੋਈ ਇਹ ਨਾ ਵੇਖੇ ਵੀ ਇਹ ਇੱਥੇ ਆਉਂਦਾ।
ਹੂੰ।
ਵੱਡੇ ਵੇ ਮੈਂ ਪਹਿਲੇ ਚੱਕੋ ਜ਼ਮੀਨ ਲਈ, ਉਹਦੇ ਰੋਡ ਤੋਂ ਮਧਾਣੀ ਪਾਈ ਹੋਣੀ, ਮੱਖਣ ਇੰਨਾ ਖਾਣਾ ਤੇ ਲੱਸੀ ਪੀ ਲੈਣੀ, ਮੇਰੇ ਨਾਲ ਹੀ ਆਇਆ। ਹਾਂ, ਬਿੱਲੀ ਕੁੱਤੇ ਮਗਰ, ਬਿੱਲੀ ਨੇ ਵੀ ਕੁੱਤਾ ਮਗਰ ਹੋਇਆ, ਉਹ ਚੌਂਕੀ ਉਹ ਮਨਾਰਾ ਲਾਇਆ ਉਹਨਾਂ।
ਪਿੰਡ ਰਹਿੰਦੇ ਮਚਰਾਵਾਂ, ਹੋਰ ਵੀ ਬਰਾਦਰੀਆਂ ਦੇ ਲੋਕ ਰਹਿੰਦੇ ਸੀ ਤੁਹਾਡੇ ਨਾਲ ਜਾਂ ਆਲੇ ਦੁਆਲੇ ਕੋਈ ਹੁਣ ਤੁਹਾਡੀ ਵਾਕਫੀ ਹੁੰਦੀ ਉਹਨਾਂ ਨਾਲ?
ਹਾਂਜੀ, ਸਾਡੇ ਪਿੰਡ ਚੱਕ ਮਾੜੀ ਬੁੱਚਿਆਂ ਦੀ ਤਲਵਾੜਾ।
ਹਾਂਜੀ।
ਖਾਨਪੁਰ।
ਹਾਂ, ਤੇ ਸਾਰੇ ਹੀ ਉਧਰ ਉਧਰ ਇੱਕ ਦੂਜੇ ਨੂੰ। ਹਾਂ।
ਬਟਾਲੇ ਆਇਓ, ਕਿੱਦਾਂ ਲੱਗਾ ਜੇ ਤੁਹਾਨੂੰ ਬਟਾਲੇ ਵਾਲਿਆਂ ਨੂੰ ਮਿਲ ਕੇ?
ਹਾਂ,
ਬਟਾਲੇ ਵਾਲਿਆਂ ਨੂੰ ਮਿਲ ਕੇ ਭਲੇਰੀਆਂ ਨੂੰ ਕਿੱਦਾਂ ਲੱਗਾ ਤੁਹਾਨੂੰ?
ਤੇ ਸਾਨੂੰ ਤੇ ਭਲੇਰ ਹੀ ਆ ਪਿਆ।
ਆਹਾ ਹਾ ਹਾ।
ਹਾਂ, ਅਸੀਂ ਬਟਾਲੇ ਨਹੀਂ ਮੰਨਿਆ, ਭਲੇਰ ਭਲੇਰ ਨੂੰ ਮੰਨਿਆ।
ਵਾਹ ਜੀ ਵਾਹ।
ਹਾਂ
ਠੀਕ।
ਠੀਕ ਹੈ।
ਨਾ।
ਚਲੋ।